ਖਾਸ ਕਰਕੇ ਪਹਿਲ ਦੇਣੀ ਆ ਸਾਡੀਆਂ ਧੀਆਂ ਨੂੰ।
ਮੋਰਚਾ ਲਾਇਆ ਸੀਗਾ, ਜਿਹੜਾ ਅਸੀਂ ਜਾਮ ਇਕੱਠਾ ਕਰਿਆ ਸੀਗਾ, ਸਾਡਾ ਤੁਹਾਡਾ ਵਿਅਰਥ ਨਹੀਂ ਜਾਣ ਦਿੱਤਾ ਤੁਸੀਂ।
ਇੱਥੇ ਪੱਕੀ ਡਿਊਟੀ ਲਾਤੀ ਆ ਕੁਰਾਲੀ ਜਿਹੜਾ ਬੱਸ ਸਟਾਪ ਆ, ਨਹੀਂ ਕੋਈ ਬੱਸ ਰੋਕਦਾ ਫਿਰ ਉਹ ਡਰਾਈਵਰ ਤੇ ਤੇ ਕੰਡਕਟਰ ਤੇ ਕਾਰਵਾਈ ਵੀ ਕਰਾਂਗੇ।
ਪਿਛਲੇ ਦਿਨੀ ਜੋ ਕੁਰਾਲੀ ਦੀਆਂ ਲੜਕੀਆਂ ਅਤੇ ਔਰਤਾਂ ਵੱਲੋਂ ਬੱਸਾਂ ਨਾ ਰੁਕਣ ਦੇ ਕਾਰਨ, ਬੱਸਾਂ ਦੇ ਵਿੱਚ ਉਹਨਾਂ ਨੂੰ ਨਾ ਚੜ੍ਹਨ ਦੇਣ ਦੇ ਕਾਰਨ ਜੋ ਸੰਘਰਸ਼ ਕੀਤਾ ਗਿਆ ਸੀ, ਉਹ ਰੰਗ ਲੈ ਕੇ ਆਇਆ, ਜਿੱਥੇ ਪਹਿਲਾਂ ਹੀ ਵੈਸੇ ਪੰਜਾਬ ਯੂਥ ਡਿਵੈਲਪਮੈਂਟ ਦੇ ਚੇਅਰਮੈਨ ਪਰਮਿੰਦਰ ਸਿੰਘ ਗੋਲਡੀ ਨੇ ਇਹਨਾਂ ਦੇ ਪਿੱਛੇ ਸਟੈਂਡ ਲੈ ਲਿਆ ਸੀਗਾ ਤੇ ਡਿਊਟੀਆਂ ਲਵਾਈਆਂ ਸੀ, ਪਰ ਹੁਣ ਜੋ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਵੀ ਇਸ ਦਾ ਨੋਟਿਸ ਲਿਆ ਹੈ ਤੇ ਅੱਜ ਉਹ ਕੁਰਾਲੀ ਵਿਖੇ ਆਏ, ਜਿੱਥੇ ਉਹਨਾਂ ਨੇ ਆ ਕੇ ਲੜਕੀਆਂ ਤੇ ਔਰਤਾਂ ਦੀਆਂ ਜੋ ਸਮੱਸਿਆਵਾਂ ਸੁਣੀਆਂ, ਉੱਥੇ ਇਹ ਵੀ ਯਕੀਨੀ ਬਣਾਇਆ ਕਿ ਵੀ ਜੋ ਲੜਕੀਆਂ ਅਤੇ ਔਰਤਾਂ ਨੂੰ ਸਭ ਤੋਂ ਪਹਿਲਾਂ ਬੱਸਾਂ ਦੇ ਵਿੱਚ ਬਿਠਾਇਆ ਜਾਵੇ, ਚਾਹੇ ਸਵਾਰੀਆਂ ਨੂੰ ਬਾਅਦ ਦੇ ਵਿੱਚ ਬਿਠਾਇਆ ਜਾਵੇ।
ਜੋ ਕਿ ਬੱਸ ਸਟੈਂਡ ਦੇ ਉੱਪਰ ਜੋ ਕਿ ਦੌਰਾ ਕੀਤਾ ਜਾ ਰਿਹਾ ਹੈ ਟਰਾਂਸਪੋਰਟ ਮੰਤਰੀ ਦੇ ਵੱਲੋਂ, ਜੋ ਕਿ ਸੈਂਟਰ ਦੇ ਲਾਈਵ।
ਕੋਈ ਵੀ ਔਰਤ ਅਤੇ ਲੜਕੀ ਨੂੰ ਦੇਖ ਕੇ ਬੱਸ ਨਹੀਂ ਭਜਾਏਗਾ ਤੇ ਉਹਨਾਂ ਨੂੰ ਲੈ ਕੇ ਜਾਏਗਾ। ਇਸ ਮੌਕੇ ਯੂਥ ਡਿਵੈਲਪਮੈਂਟ ਦੇ ਚੇਅਰਮੈਨ ਪਰਮਿੰਦਰ ਸਿੰਘ ਗੋਲਡੀ ਵੀ ਵਿਸ਼ੇਸ਼ ਰੂਪ ਦੇ ਵਿੱਚ ਹਾਜ਼ਰ ਸਨ। ਤੇ ਆਓ ਵੇਖਦੇ ਹਾਂ ਸਾਰਾ ਮਾਮਲਾ ਲਾਲਜੀਤ ਸਿੰਘ ਭੁੱਲਰ ਟਰਾਂਸਪੋਰਟ ਮੰਤਰੀ ਤੇ ਗੋਲਡੀ ਜੀ ਦੇ ਨਾਲ, ਉਹਨਾਂ ਦੇ ਨਾਲ ਕੀ ਉਹ ਗੱਲਬਾਤ ਹੁੰਦੀ ਹੈ ਤੇ ਕੀ ਕੀ ਆਦੇਸ਼ ਦੇ ਕੇ ਜਾਂਦੇ ਨੇ, ਕਰਦੇ ਹਾਂ ਆਪ ਜੀ ਨਾਲ ਸਾਂਝਾ।
ਦੌਰਾ ਕੀਤਾ ਜਾ ਰਿਹਾ ਟਰਾਂਸਪੋਰਟ ਮੰਤਰੀ ਵੱਲੋਂ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਪਿਛਲੇ ਦਿਨ ਧਰਨਾ ਲੱਗਿਆ ਸੀਗਾ ਕੁਰਾਲੀ, ਜਿਸ ਦੇ ਅਧੀਨ ਅੱਜ ਇਹ ਦੌਰਾ ਕੀਤਾ ਜਾ ਰਿਹਾ ਹੈ ਕਿ ਬੱਸ ਦਾ ਤੇ ਸਖਤ ਐਕਸ਼ਨ ਜੋ ਕਿ ਤੁਸੀਂ ਦੇਖ ਸਕਦੇ।
ਉਹ ਤੁਸੀਂ ਆ ਕੇ ਪੂਰਾ ਕਰਿਆ ਕਿ ਜਿਵੇਂ ਸਾਡੀ ਸਹੂਲਤਾਂ ਨੇ, ਉਹ ਤੁਸੀਂ ਆ ਕੇ ਸਾਡੀ ਦੁੱਖ ਦਰਦੀ ਸਮਝੀਏ। ਤੁਸੀਂ ਆਏ ਹੋ, ਆਪਣੇ ਆਪ ਆ ਕੇ ਤੁਸੀਂ ਮੁਲਾਜ਼ਮ ਲੈ ਕੇ ਆਏ ਹੋ, ਤੁਸੀਂ ਆਪ ਉਹਨੂੰ ਤਾਇਨਾਤ ਕਰ ਰਹੇ ਹੋ। ਬਹੁਤ ਬਹੁਤ ਧੰਨਵਾਦ ਸਾਡਾ ਤੁਹਾਡਾ ਸਰ ਜੀ, ਜਿਹੜਾ ਤੁਸੀਂ ਉਰੇ ਆਏ ਹੋ।
ਨਹੀਂ ਨਹੀਂ, ਮੇਰਾ ਫਰਜ਼ ਬਣਦਾ ਸੀ, ਸਾਡੀਆਂ ਬੱਚੀਆਂ ਪੜ੍ਹਨਗੀਆਂ, ਅਫਸਰ ਬਣਨਗੀਆਂ, ਸਾਡੇ ਪੰਜਾਬ ਦਾ, ਸਾਡੇ ਦੇਸ਼ ਦਾ ਭਵਿੱਖ ਵਧੀਆ ਬਣੂਗਾ।
ਬਹੁਤ ਬਹੁਤ ਜੀ ਬਿਲਕੁਲ ਬਿਲਕੁਲ ਸਰ, ਬਿਲਕੁਲ। ਬਹੁਤ ਚੰਗਾ ਲੱਗਿਆ ਸਰ, ਜਿਵੇਂ ਸਾਨੂੰ ਦੱਸਿਆ ਗਿਆ ਕਿ ਹਾਂ ਅੱਜ ਆ ਰਹੇ ਨੇ, ਤਾਂ ਬਿਲਕੁਲ ਅੱਛਾ ਲੱਗਿਆ ਗਿਆ ਕਿ ਹਾਂ ਕਿ ਜਿਹੜਾ ਅਸੀਂ ਮੋਰਚਾ ਲਾਇਆ ਸੀਗਾ, ਜਿਹੜਾ ਅਸੀਂ ਜਾਮ ਇਕੱਠਾ ਕਰਿਆ ਸੀਗਾ, ਸਾਡਾ ਤੁਹਾਡਾ ਵਿਅਰਥ ਨਹੀਂ ਜਾਣ ਦਿੱਤਾ ਤੁਸੀਂ। ਤੁਸੀਂ ਆਏ, ਉਰੇ ਤਾਇਨਾਤ ਕਰੋਗੇ, ਬਹੁਤ ਚੰਗੀ ਗੱਲ ਹੈ। ਬਹੁਤ ਖੁਸ਼ੀ ਹੋ ਰਹੀ ਹੈ ਕਿ ਤੁਸੀਂ ਉਰੇ ਆ ਕੇ ਉਰੇ ਬੱਸਾਂ ਰੁਕਵਾ ਰਹੇ ਹੋ, ਸਾਨੂੰ ਵੀ- ਕੁੜੀਆਂ ਨੂੰ ਸਾਰੀ ਸਹੂਲਤਾਂ ਦੇ ਰਹੇ ਹੋ। ਬਹੁਤ ਚੰਗਾ ਲੱਗਿਆ ਸਰ, ਬਹੁਤ ਬਹੁਤ thank you ਤੁਹਾਡਾ ਸਰ।
ਕੋਈ ਗੱਲ ਨਹੀਂ, ਇਹ ਸਾਡਾ ਫਰਜ਼ ਬਣਦਾ ਕਿ ਸਾਡੀਆਂ ਧੀਆਂ ਪੜ੍ਹਨ, ਵੱਡੀਆਂ ਅਫਸਰ ਬਣਨ।
ਬਿਲਕੁਲ ਸਰ।
ਬਾਕੀ ਇੱਥੇ ਪੱਕੀ ਡਿਊਟੀ ਲਾਤੀ ਆ ਕੁਰਾਲੀ ਜਿਹੜਾ ਬੱਸ ਸਟਾਪ ਆ ਤੇ ਡਾਇਰੈਕਸ਼ਨ ਕਰਤੀ ਆ, ਕਿਉਂਕਿ ਸਾਢੇ ਸੱਤ ਤੋਂ ਲੈ ਕੇ ਸਾਢੇ ਅੱਠ ਦਾ ਮੇਨ ਟਾਈਮ ਆ, ਜਦੋਂ ਸਾਡੀਆਂ ਧੀਆਂ ਨੇ ਸਕੂਲ ਤੇ ਕਾਲਜ ਦੇ ਵਿੱਚ ਪੜ੍ਹਨ ਜਾਣਾ ਹੁੰਦਾ ਤੇ ਇਹ ਟਾਈਮ ਇਹਨਾਂ ਦਾ ਆ। ਮੈਂ ਸਾਰੇ ਹੀ ਜਿਹੜੇ ਸਾਡੇ ਡਰਾਈਵਰ ਆ, ਕੰਡਕਟਰ ਆ, ਇਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਵੀ ਜਦੋਂ ਵੀ ਤੁਸੀਂ ਕਿਸੇ ਵੀ ਬੱਸ ਸਟੈਂਡ ਤੇ ਬੱਸ ਰੋਕਦੇ ਹੋ, ਉੱਥੇ ਤੁਸੀਂ ਕੋਸ਼ਿਸ਼ ਇਹੋ ਕਰਿਆ ਕਰੋ ਕਿ ਜਿਹੜੀਆਂ ਸਾਡੀਆਂ ਧੀਆਂ ਸਕੂਲ ਤੇ ਕਾਲਜ ਜਾਣ ਵਾਲੀਆਂ ਨਾ, ਪਹਿ- ਪਹਿਲ ਉਹਨਾਂ ਨੂੰ ਦਿਆ ਕਰੋ। ਉਹਦੇ ਬਾਅਦ ਮੇਨ ਇਹੋ ਇੱਕ ਘੰਟਾ ਆ ਜਦੋਂ ਰਸ਼ ਪੈਣਾ ਆ, ਮੁੜ ਕੇ ਆਪੇ ਰਸ਼ ਹੌਲੀ ਹੌਲੀ ਜਿਹੜਾ ਵਾ ਉਹ ਸਥਿਰ ਹੋ ਜਾਣਾ ਤੇ ਬਾਕੀ ਜਿਹੜੀ ਸਵਾਰੀ ਆ ਉਹਨੂੰ ਵੀ ਆਪਾਂ ਲੈ ਕੇ ਜਾਣਾ। ਇਹ ਨਹੀਂ ਮੈਂ ਕਹਿੰਦਾ ਵੀ ਉਹਨਾਂ ਨੂੰ ਨਹੀਂ ਲੈ ਕੇ ਜਾਣਾ, ਪਰ ਜਿਹੜਾ ਸਾਢੇ ਸੱਤ ਤੋਂ ਸਾਢੇ ਅੱਠ ਇੱਕ ਘੰਟਾ ਆ, ਉਹ ਸਕੂਲ ਤੇ ਕਾਲਜ ਦਾ ਟਾਈਮ ਆ, ਉਹ ਖਾਸ ਕਰਕੇ ਸਾਡੀਆਂ ਧੀਆਂ ਦਾ ਖਿਆਲ ਰੱਖਣਾ, ਕਿਉਂਕਿ ਜਿਹੜਾ ਜੈਂਟਸ ਆ ਉਹ ਤੇ ਹੋਰ ਤਰੀਕੇ ਵੀ ਜਾ ਸਕਦਾ ਵਾ, ਕੋਈ ਆਪਦੇ ਵਹੀਕਲ ਤੇ ਵੀ, ਉਹ ਪ੍ਰਾਈਵੇਟ ਬੱਸ ਤੇ ਵੀ ਚੜ੍ਹ ਸਕਦਾ, ਉਹ ਆਪਦੀ ਗੱਡੀ ਤੇ ਵੀ ਜਾ ਸਕਦਾ, ਪਰ ਬੱਚੀਆਂ ਨੂੰ ਦਿੱਕਤ ਆਉਂਦੀ ਆ, ਧੀਆਂ ਨੂੰ ਦਿੱਕਤ ਆਉਂਦੀ ਆ। ਖਾਸ ਕਰਕੇ ਪਹਿਲ ਦੇਣੀ ਆ ਸਾਡੀਆਂ ਧੀਆਂ ਨੂੰ।
ਮੰਤਰੀ ਸਾਹਿਬ, ਕਿਸੇ ਤਰ੍ਹਾਂ ਦੀ ਕਾਰਵਾਈ ਵੀ ਹੋਊਗੀ ਜੇਕਰ ਹੁਣ ਵੀ ਕੋਈ ਰੋਡਵੇਜ਼ ਦਾ ਡਰਾਈਵਰ ਗੱਡੀ ਨਹੀਂ ਰੋਕਦਾ?
ਦੇਖੋ, ਇੱਥੇ ਲਾਤੀ ਆ, ਦੋ ਇੰਸਪੈਕਟਰਾਂ ਦੀ ਡਿਊਟੀ ਲਾਤੀ ਆ, ਜਿਹੜਾ ਇੱਕ ਇਧਰੋਂ ਚੰਡੀਗੜ੍ਹ ਤੋਂ, ਕੁਰਾਲੀ ਤੋਂ ਖਰੜ ਨੂੰ, ਰੋਪੜ ਨੂੰ, ਕੁਰਾਲੀ ਨੂੰ ਤੇ ਗਾਂਹ ਅੰਮ੍ਰਿਤਸਰ ਨੂੰ ਬੱਸਾਂ ਨਿਕਲਦੀਆਂ, ਉਹ ਉਧਰਲੀ ਸਾਈਡ ਇੱਕ ਇੰਸਪੈਕਟਰ ਪੱਕਾ ਖੜੂਗਾ। ਇੱਕ ਕੁਰਾਲੀ ਬੱਸ ਸਟੈਂਡ ਤੋਂ ਜਿਹੜੀਆਂ ਚੰਡੀਗੜ੍ਹ ਨੂੰ ਬੱਸਾਂ ਜਾਂਦੀਆਂ, ਇੱਕ ਇੰਸਪੈਕਟਰ ਪੱਕਾ ਉਧਰ ਖੜੂਗਾ ਤੇ ਸਾਰੀਆਂ ਬੱਸਾਂ ਬੱਸ ਸਟਾਪ ਤੇ ਰੋਕੀ ਜਾਣਗੀਆਂ। ਜਿੱਥੇ ਵੇਖੋ ਬੱਸ ਫੁੱਲ ਭਰੀ ਆ, ਵੱਧ ਆ ਜਿਹਦੇ ਵਿੱਚ ਸਵਾਰੀਆਂ, ਉਹਦੇ ਚਲੋ ਮਜਬੂਰੀ ਆ, ਜਿਹਦੇ ਵਿੱਚ ਜਗ੍ਹਾ ਹੈਗੀ ਆ ਉਹਦੇ 'ਚ ਸਵਾਰੀਆਂ ਚੜਾ ਕੇ ਖੜੂਗਾ। ਜੇ ਜਗ੍ਹਾ ਹੁੰਦੀ ਤੋਂ ਵੀ ਨਹੀਂ ਕੋਈ ਬੱਸ ਰੋਕਦਾ, ਫਿਰ ਉਹ ਡਰਾਈਵਰ ਤੇ ਤੇ ਕੰਡਕਟਰ ਤੇ ਕਾਰਵਾਈ ਵੀ ਕਰਾਂਗੇ ਵੀ ਜੇ ਬੱਸ 'ਚ ਚੜ੍ਹਨ ਨੂੰ ਜਗ੍ਹਾ ਆ, ਰੋਕਣੀ ਚਾਹੀਦੀ ਆ। ਦੇਖੋ, ਇਹ ਸਰਕਾਰ ਦੀ ਸਹੂਲਤ ਆ। ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਚੌਵੀ ਘੰਟੇ ਰਾਤ ਦਿਨ ਲੋਕਾਂ ਲਈ ਕੰਮ ਕਰਦੇ ਪਏ ਤੇ ਇਹ ਸਰਕਾਰ ਨੇ ਪੈਸੇ ਅਦਾ ਕਰਨੇ ਆ। ਇਹ ਕੰਡਕਟਰਾਂ ਨੂੰ ਤੇ ਡਰਾਈਵਰਾਂ ਨੂੰ ਬੱਸਾਂ ਰੋਕ ਕੇ ਬੱਚੀਆਂ ਨੂੰ, ਸਾਡੀਆਂ ਭੈਣਾਂ ਨੂੰ ਚੜਾ ਕੇ ਖੜਨਾ ਚਾਹੀਦਾ ਬੱਸਾਂ ਤੇ, ਉਹਨਾਂ ਦੀ ਮੰਜ਼ਿਲ ਤੱਕ ਪਹੁੰਚਾਉਣਾ ਚਾਹੀਦਾ। ਤੇ ਅੱਜ ਤੇ ਜਿੰਨੀਆਂ ਵੀ ਬੱਸਾਂ ਆਈਆਂ, ਚਲੋ ਤਕਰੀਬਨ ਸਾਰੀਆਂ ਹੀ ਖੜਦੀਆਂ ਵੀ ਰਹੀਆਂ ਤੇ ਸਵਾਰੀਆਂ ਵੀ, ਆਪਾਂ ਜੇ ਕਹੀਏ ਵੀ ਖਾਲੀ ਬੱਸਾਂ ਗਈਆਂ, ਸਵਾਰੀਆਂ ਵੀ ਫੁੱਲ ਆ। ਜਿਹੜੀ ਫੁੱਲ ਆ ਬੱਸ, ਉਹਦੇ ਤੇ ਚਲੋ ਇਹਨਾਂ ਲੋਕਾਂ ਨੂੰ ਵੀ ਪਰੇਸ਼ਾਨੀ ਨਹੀਂ, ਜਿਹੜੀ ਬੱਸ ਫੁੱਲ ਆ ਉਹਦੇ ਤੇ ਵੀ ਕੋਈ ਕਿੰਤੂ ਪਰੰਤੂ ਨਹੀਂ ਕਰਦੇ ਵੀ ਜਿੱਥੇ ਸਵਾਰੀਆਂ ਭਰੀਆਂ ਆ ਉਹ ਨਾ ਵੀ ਰੁਕੇ ਕੋਈ ਗੱਲ ਨਹੀਂ, ਪਰ ਇੱਕ ਬ੍ਰੇਕ ਜ਼ਰੂਰ ਮਾਰਨੀ ਚਾਹੀਦੀ ਹੈ ਵੀ ਇਹਨਾਂ ਦੇ ਦਿਲ ਨੂੰ ਇਹ ਵਿਸ਼ਵਾਸ ਹੋ ਜੇ ਵੀ ਵਾਕਈ ਬੱਸ ਭਰੀ ਸੀ ਤੇ ਅਸੀਂ ਕਿੱਥੇ ਚੜ੍ਹਦੇ। ਇਹ ਸਾਰੀ ਗੱਲ ਇਹ ਵੀ ਭੈਣ ਭਰਾ ਸਮਝਦੇ।
ਕੋਈ ਨਵੀਆਂ ਬੱਸਾਂ ਲੈ ਕੇ ਵੀ ਯੋਜਨਾ ਹੈ ਜੀ?
ਬਿਲਕੁਲ, ਇੱਕ ਹਜ਼ਾਰ ਤੋਂ ਵੱਧ ਬੱਸਾਂ ਜਿਹੜੀਆਂ ਉਹਦੀ ਪ੍ਰਪੋਜ਼ਲ ਜਿਹੜੀ ਬਣ ਕੇ ਪਾਸ ਹੋ ਚੁੱਕੀ ਆ। ਬਸ ਵੱਧ ਤੋਂ ਵੱਧ ਇੱਕ ਡੇਢ ਮਹੀਨੇ ਦੇ ਵਿੱਚ ਵਿੱਚ ਨਵਾਂ ਫਲੀਟ, ਜਿਹਦੇ ਚ ਵਾਰ-ਵਾਰ ਜਿਵੇਂ ਮੰਨ ਲਓ ਮਹੀਨੇ ਦੋ ਮਹੀਨਿਆਂ ਬਾਅਦ ਦਸ, ਵੀਹ, ਤੀਹ ਬੱਸਾਂ ਹਰ ਮਹੀਨੇ ਆਇਆ ਕਰਨਗੀਆਂ ਫਲੀਟ ਦੇ ਵਿੱਚ, ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮਨਜ਼ੂਰੀ ਦੇ ਦਿੱਤੀ ਆ। ਨਵੀਆਂ ਬੱਸਾਂ ਵੀ ਜਿਹੜੀਆਂ ਉਹ ਜਲਦ ਪੈਣਗੀਆਂ, ਜਿਹਦੇ ਨਾਲ ਜਿਹੜੀ ਦਿੱਕਤ ਆਉਂਦੀ ਆ ਬੱਸਾਂ 'ਚ ਗੈਦਰਿੰਗ ਵੱਧ ਹੁੰਦੀ ਆ, ਉਹਦੇ ਤੋਂ ਵੀ ਨਿਜਾਤ ਮਿਲੂਗੀ।
ਮੰਤਰੀ ਸਾਹਿਬ, ਜਿਹੜੇ ਬੱਚਿਆਂ ਨੇ ਧਰਨਾ ਲਾਇਆ ਸੀਗਾ, ਉਹਨਾਂ ਉਹ ਤੁਹਾਡਾ ਵੀ ਸ਼ੁਕਰੀਆ ਅਦਾ ਕਰ ਰਹੇ ਆ, ਕੀ ਕਹਿਣਾ ਚਾਹੁੰਦੇ ਹੋ ਸਰ ਉਹਨਾਂ ਨੂੰ ਬੱਚਿਆਂ ਨੂੰ?
ਦੇਖੋ, ਇਹ ਸਾਡੇ ਧੀਆਂ ਪੁੱਤ ਨੇ, ਸਾਡੇ ਬੱਚੇ ਨੇ, ਆਪਦੇ ਸਾਡੇ ਪਰਿਵਾਰ ਨੇ, ਤੇ ਜੇ ਤਾਂ ਵੀ ਕੋਈ ਮੁਸ਼ਕਲ ਆਊਗੀ ਤੇ ਜਿਵੇਂ ਅੱਜ ਮੈਂ ਆਇਆ ਆਪਦੇ ਬੱਚਿਆਂ ਕੋਲ, ਮੈਂ ਗਾਂਹ ਵੀ ਬੱਚਿਆਂ ਦੀ ਜਿਹੜੀ ਕੋਈ ਮੁਸ਼ਕਲ ਹੈ ਉਹਦਾ ਹੱਲ ਕਰਾਂਗੇ, ਬੱਚਿਆਂ ਦੇ ਵਿੱਚ ਜਾਵਾਂਗੇ। ਮੈਂ ਅੱਜ ਵੇਖੋ ਜਦੋਂ ਮੈਨੂੰ ਪਤਾ ਲੱਗਾ, ਸਾਡੇ ਚੇਅਰਮੈਨ ਨੇ ਪਰਮਿੰਦਰ ਗੋਲਡੀ ਜੀ, ਇਹ ਇਸੇ ਹਲਕੇ ਦੇ ਵਿੱਚ ਰਹਿੰਦੇ, ਇਸੇ ਵਿਧਾਨ ਸਭਾ ਦੇ ਵਿੱਚ ਰਹਿੰਦੇ ਆ। ਇਹਨਾਂ ਮੈਨੂੰ ਦੱਸਿਆ ਵੀ ਇਸ ਤਰ੍ਹਾਂ ਪਰੇਸ਼ਾਨੀ ਆ, ਤੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਅੱਜ ਆਪਾਂ ਬਿਨਾਂ ਸਿਕਿਉਰਿਟੀ ਤੋਂ, ਬਿਨਾਂ ਕਿਸੇ ਨੂੰ ਦੱਸੇ ਤੋਂ ਆਪਾਂ ਜਾਣਾ ਤੇ ਜਾ ਕੇ ਚੈੱਕ ਕਰਦੇ ਆ। ਚਲੋ ਆਏ ਆ ਇੱਥੇ, ਇਹ ਡਰਾਈਵਰਾਂ ਕੰਡਕਟਰ ਨੇ ਬੱਸਾਂ ਰੋਕ ਕੇ ਹੀ ਤਕਰੀਬਨ ਖੜੀਆਂ। ਸਿਕਿਉਰਿਟੀ ਮੈਂ ਤਾਂ ਨਹੀਂ ਨਾਲ ਲੈ ਕੇ ਆਇਆ, ਜੋ ਸਿਕਿਉਰਿਟੀ ਆ ਜਾਂਦੀ ਆ ਉਹ ਫਿਰ ਸਾਰਿਆਂ ਨੂੰ ਪਤਾ ਲੱਗ ਜਾਂਦਾ ਕਿ ਕੋਈ ਜਾਂ ਅਫਸਰ ਆਇਆ ਜਾਂ ਕੋਈ ਲੀਡਰ ਆਇਆ। ਮੈਂ ਚੁੱਪ ਕਰਕੇ ਆ ਕੇ ਪਹਿਲਾਂ ਉੱਧਰ ਜਿੱਥੋਂ ਬੱਸ ਸਟਾਪ ਤੋਂ ਕੁਰਾਲੀ ਰੋਕ ਕੇ ਗਾਂਹ ਚੰਡੀਗੜ੍ਹ ਨੂੰ ਜਾਂਦੀਆਂ, ਉਧਰ ਰੁਕੇ ਆ। ਚਲੋ ਉਹ ਰੂਟੀਨ ਦੇ ਵਿੱਚ ਇੱਕ ਅੱਧੀ ਬੱਸ ਭਾਵੇਂ ਲੰਘੀ ਹੋਵੇ, ਬਾਕੀ ਰੋਕ ਕੇ ਹੀ, ਸਟਾਪ ਕਰਕੇ ਹੀ ਲੈ ਕੇ ਗਏ ਆ। ਤੇ ਇੱਥੇ ਪੱਕੀ ਆਪਾਂ ਦੋ ਇੰਸਪੈਕਟਰ ਤੈਨਾਤ ਕਰਤੇ ਆ। ਇਹ ਦੋਵੇਂ ਇੰਸਪੈਕਟਰ ਦੋਵਾਂ ਬੱਸ ਸਟਾਪ ਤੇ ਖੜੇ ਰਹਿਣਗੇ, ਹਰ ਬੱਸ ਇੱਥੇ ਬ੍ਰੇਕ ਮਾਰ ਕੇ ਜਾਊ।
ਮੰਤਰੀ ਸਾਹਿਬ, ਚੇਅਰਮੈਨ ਸਾਹਿਬ, ਅੱਜ ਮੰਤਰੀ ਜੀ ਆਏ ਹੈ ਸਰ, ਕੀ ਗੱਲਬਾਤ ਹੋਈ ਹੈ ਬੱਚਿਆਂ ਦੇ ਨਾਲ?
ਬਿਲਕੁਲ, ਮੈਂ ਸਭ ਤੋਂ ਪਹਿਲਾਂ ਤਾਂ ਇਹ ਬੱਚੀਆਂ ਦਾ ਧੰਨਵਾਦ ਕਰਦਾ, ਸਾਡੇ ਕੁਰਾਲੀ ਦੀਆਂ ਧੀਆਂ ਦਾ, ਜਿਨ੍ਹਾਂ ਨੇ ਸਾਨੂੰ ਅੱਜ ਜੋ ਸਾਡਾ ਮੁੱਦਾ ਪਤਾ ਇਹ ਕੁਰਾਲੀ ਦੇ ਬੱਸਾਂ ਦਾ ਨਾ ਰੁਕਣ ਦਾ, ਤੇ ਉਹ ਵੀ ਬੱਚੀ ਸਾਡੇ ਨਾਲ ਵੀ ਖੜੀ ਹੈ। ਤੇ ਮੈਂ ਜਦੋਂ ਮੰਤਰੀ ਜੀ ਸਾਡੇ ਲਾਲਜੀਤ ਜੀ ਭੁੱਲਰ, ਉਹਨਾਂ ਨਾਲ ਗੱਲ ਕਰੀ, ਉਹ ਕਹਿੰਦੇ ਮੈਂ ਆਪ ਜਾ ਕੇ ਦੇਖੂੰਗਾ, ਤੇ ਉਹ ਆਪ ਅੱਜ ਸਵੇਰ ਦੇ ਇੱਥੇ ਆ ਕੇ, ਅਸੀਂ ਬੜੀ ਦੇਰ ਦੇ ਪਹਿਲਾਂ ਦੂਜੇ ਬੱਸ ਅੱਡੇ ਸਾਹਮਣੇ ਖੜੇ ਸੀ ਤੇ ਬਿਨਾਂ ਸਿਕਿਉਰਿਟੀ ਤੇ ਇੰਨੇ ਆਮ ਲੋਕਾਂ 'ਚ ਸਾਰਿਆਂ ਨਾਲ ਗੱਲਬਾਤ ਵੀ ਕਰੀ ਹੈ। ਬਹੁਤ ਬਹੁਤ ਇਹਨਾਂ ਦਾ ਮੈਂ ਧੰਨਵਾਦ ਕਰਦਾ ਤੇ ਮੈਂ ਆਸ਼ਵਾਸਨ ਦਵਾਨਾ ਕੁਰਾਲੀ ਦੇ ਸਾਰੇ ਹੀ ਸਾਡੀਆਂ ਧੀਆਂ ਭੈਣਾਂ ਬਜ਼ੁਰਗਾਂ ਨੂੰ ਕਿ ਹੁਣ ਇੱਥੇ ਬ੍ਰੇਕ ਮਾਰ ਕੇ ਜਾਇਆ ਕਰੂੰਗੇ ਤੇ ਅਸੀਂ ਆਪ ਵੀ ਵਾਚ ਕਰਾਂਗੇ। ਤੇ ਜਿੱਥੇ ਨਾਲ ਹੀ ਸਰ ਨੇ, ਸਾਡੇ ਮੰਤਰੀ ਸਾਹਿਬ ਨੇ ਦੋ ਇੰਸਪੈਕਟਰ ਵੀ ਇੱਥੇ ਤੈਨਾਤ ਕਰੇ ਆ, ਉਹ ਵੀ ਉਹਨਾਂ ਦੀ ਵੀ ਦੇਖ ਰੇਖ 'ਚ ਇੱਥੇ ਸਵੇਰੇ ਬੱਸਾਂ ਰੁਕ ਕੇ ਜਾਇਆ ਕਰਨਗੇ।
ਅਕਸਰ ਜਦੋਂ ਕੋਈ ਵੱਡੀ ਹੋਰ ਪਾਰਟੀ ਦਾ ਮ- ਆਉਂਦਾ ਸੀਗਾ ਨੁਮਾਇੰਦਾ ਤੇ ਕਾਫੀ ਅ, ਪੁਲਿਸ ਮੁਲਾਜ਼ਮ ਨਾਲ ਆਉਂਦੇ ਸੀਗੇ। ਮੰਤਰੀ ਸਾਹਿਬ ਬਿਲਕੁਲ ਸਾਫ਼ ਚੀਜ਼ ਨਾਲ ਆਏ ਆ, ਖੁਦ ਬੱਸਾਂ 'ਤੇ ਚੜ੍ਹ ਚੜ੍ਹ ਕੇ ਦੇਖਿਆ। ਕੀ ਕਹਿਣਾ ਚਾਹੁੰਦੇ ਹੋ ਸਰ ਇਸ ਸਾਥੀ ਬਾਰੇ?
ਨਹੀਂ ਦੇਖੋ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਹੈ। ਆਮ ਬੰਦਿਆਂ ਨੂੰ ਮੰਤਰੀ ਬਣਾਇਆ, ਐਮਐਲਏ ਬਣਾਇਆ, ਚੇਅਰਮੈਨ ਬਣਾਇਆ। ਮੰਤਰੀ ਸਾਹਿਬ ਦਾ ਵੀ ਕੋਈ ਇਦਾਂ ਦਾ ਪੋਲੀਟੀਕਲ ਪਿਛੋਕੜ ਨਹੀਂ, ਆਮ ਲੋਕਾਂ ਚੋਂ ਹੀ ਬਣ ਕੇ ਆਏ ਆ ਤੇ ਆਮ ਲੋਕਾਂ 'ਚ ਹੀ ਵਿਚਰਦੇ ਆ। ਤਾਂ ਵੈਸੇ ਵੀ ਬਹੁਤ ਘੱਟ ਕੋਈ ਸਿਕਿਉਰਿਟੀ ਨਹੀਂ, ਆਮ ਲੋਕਾਂ 'ਚ ਜਾ ਕੇ ਜੇ ਮੰਤਰੀ ਆਮ ਲੋਕਾਂ 'ਚ ਆਉਂਗੇ ਤੇ ਅਸਲੀ ਦਿੱਕਤ ਪਤਾ ਲੱਗਦੀ ਹੈ ਕਿ ਆਮ ਲੋਕ ਕੀ ਗ- ਦਿੱਕਤਾਂ ਫੇਸ ਕਰ ਰਹੇ ਆ। ਸੋ ਮੈਂ ਕਹਿੰਦਾ ਇਦਾਂ ਦੇ ਹੀ ਮੰਤਰੀ ਹੋਣੇ ਚਾਹੀਦੇ, ਇਦਾਂ ਦੇ ਹੀ ਐਮਐਲਏ ਹੋਣੇ ਚਾਹੀਦੇ।